ਜੀ, ਪਹਿਲਾਂ ਸਭ ਤੋਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਸੋਨੂ ਸਿੰਘ ਜੀ।
ਅੱਛਾ ਜੀ, ਤੇ ਸਰਪੰਚ ਜੀ, ਅੱਜ ਫਿਰ ਕੀ ਲੋੜ ਪੈ ਗਈ ਬੁਲਾਉਣ ਦੀ ਮੀਡੀਆ ਨੂੰ ਆਪਣੇ ਗ੍ਰਹਿ ਵਿਖੇ?
ਹਾਂਜੀ, ਸਾਡੇ ਨਾ ਇੱਥੇ ਪੰਚਾਇਤ ਦੇ ਵਿੱਚ ਸਾਡਾ, ਮੈਂ ਜੀ ਹੈਗਾ ਪਿੰਡ ਦਾ ਸਰਪੰਚ ਆ ਜੀ। ਸਾਡੇ ਨਾਲ ਬਹੁਤ ਮਤਲਬ, ਹਾਂਜੀ, ਸਾਡੇ ਨਾਲ ਨਾ ਬਹੁਤ ਮਤਲਬ ਧੱਕੇਸ਼ਾਹੀ ਹੋ ਰਹੀ ਹੈ ਜੀ, ਜ਼ਬਰਦਸਤੀ ਹੋ ਰਹੀ ਹੈ ਜੀ।
ਤੁਸੀਂ? ਅੱਛਾ ਜੀ। ਕਿਸ ਪ੍ਰਕਾਰ ਦੀ?
ਜਿਵੇਂ ਵੇਖੋ ਜੀ, ਅੱਜ ਇਹਨਾਂ ਡਿਪੂ ਹੋਲਡਰ ਵਾਲਿਆਂ ਨੇ ਕਣਕ ਦੀਆਂ ਪਰਚੀਆਂ ਕੱਟੀਆਂ ਜੀ।
ਅੱਛਾ ਜੀ।
ਇਹਦੇ ਵਿੱਚ ਇਹਨਾਂ ਸਾਨੂੰ ਨਹੀਂ ਸਲਾਹ ਦਿੱਤੀ, ਸਾਨੂੰ ਕੋਈ ਸਲਾਹ ਨਹੀਂ ਭੇਜਿਆ, ਨਾ ਕੋਈ ਇਹਨਾਂ ਕਾਲ ਕੀਤੀ ਕਿ ਆਪਾਂ ਕਣਕ ਦੀਆਂ ਪਰਚੀਆਂ ਕੱਟਣੀਆਂ।
ਅੱਛਾ ਜੀ।
ਇੱਥੋਂ ਤੱਕ ਮੈਂ ਅਜਨਾਲੇ ਗਿਆ ਹੋਇਆ ਸੀ। ਇਹ ਜਦ ਮੈਨੂੰ ਉੱਥੋਂ ਕਾਲ ਆਈ ਆ ਪਿੰਡੋਂ ਵੀ ਇੱਥੇ ਕਣਕ ਦੀਆਂ ਪਰਚੀਆਂ ਕੱਟ ਰਹੇ ਆ।
ਅੱਛਾ ਜੀ।
ਮੈਂ ਪੁੱਛਿਆ ਕਿੱਥੇ ਕੱਟ ਰਹੇ ਆ?
ਅੱਛਾ।
ਕਹਿੰਦੇ ਵੀ ਆਵਾਜ਼ ਨਾ ਦਵਾਈ ਆ ਵੀ ਗੁਰਦੁਆਰਾ ਸਾਹਿਬ ਸਾਂਝੀ ਜਗ੍ਹਾ ਤੇ ਕੱਟਣੀਆਂ, ਕੱਟਣ ਉਹ ਉਹਨਾਂ ਦੇ ਘਰ ਦੇ ਕੋਲੇ ਦੇ ਸੀ ਲਾਭ ਸਿੰਘ ਦੀ।
ਇਹ ਲਾਭ ਸਿੰਘ ਕੌਣ ਆ?
ਇਹ ਹੈਗਾ ਜੀ ਆਮ ਆਦਮੀ ਪਾਰਟੀ ਦਾ ਪੁਰਾਣਾ ਵਰਕਰ ਆ ਜੀ, ਜਿਹੜਾ ਕਿ ਸਾਡੇ ਆਪੋਜੀਟ ਖੜਾ ਸੀ।
ਤੇ ਇਹਦੇ ਕੋਲ ਕੀ ਅਥਾਰਟੀ ਹੈ ਕੋਈ ਕ- ਕ-
ਕੁਝ ਅਥਾਰਟੀ ਕੁਝ ਨਹੀਂ ਜੀ ਇਹਦੇ ਕੋਲ, ਨਾ ਤਾਂ ਇਹ ਮੈਂਬਰ ਹੈ ਨਾ ਸਰਪੰਚ ਆ, ਕੁਝ ਵੀ ਨਹੀਂ ਜੀ ਅਥਾਰਟੀ ਇਹਦੇ ਕੋਲ।
ਅੱਛਾ, ਤੇ ਜਦੋਂ ਅ, ਤੁਹਾਨੂੰ ਫੋਨ ਆਇਆ ਵੀ ਉਹ ਫ- ਫਿਰ ਪਰਚੀਆਂ ਕਿੱਥੇ ਕੱਟੀਆਂ ਗਈਆਂ? ਇਹਦੇ ਘਰ ਲਾਗੇ ਕਿ ਇਹਦੇ ਘਰ ਦੇ ਵਿੱਚ?
ਹਾਂਜੀ, ਘਰ ਦੇ ਨਹੀਂ ਜੀ, ਇਹਦੇ ਘਰ ਦੇ ਕੋਲੇ ਜ- ਕੋਈ ਪਲਾਟ ਹੈ ਖਾਲੀ ਇੱਥੋਂ ਛੋਟਾ ਜਿਹਾ, ਮਤਲਬ ਉੱਥੇ ਕੱਟ ਰਹੇ ਸੀ।
ਅੱਛਾ। ਅੱਛਾ ਜੀ।
ਹਾਂਜੀ, ਮੈਂ ਜਾ ਕੇ ਪੁੱਛਿਆ ਕਿ ਇੱਥੋਂ ਤੱਕ ਮੇਰੇ ਕੋਲ ਪ੍ਰੂਫ ਵੀ ਹੈਗਾ। ਮੈਂ ਪੁੱਛਿਆ ਵੀ ਕੀ ਕਰ ਰਹੇ, ਕਹਿੰਦੇ ਪਰਚੀਆਂ ਕੱਟ ਰਹੇ ਆ।
ਕਿ ਕਿਹੋ ਜਿਹਾ ਪ੍ਰੂਫ ਤੁਹਾਡੇ ਕੋਲੇ?
ਮੇਰੇ ਕੋਲ ਵੀਡੀਓ ਜੀ, ਵੀਡੀਓ ਬਣੀ।
ਵੀਡੀਓ ਰਿਐਲਿਟੀ 'ਚ ਹੈਗੀ ਤੁਹਾਡੇ ਕੋਲੇ?
ਹਾਂਜੀ ਹਾਂਜੀ ਹੈਗੀ ਹੈ ਜੀ।
ਜੇ ਹੈਗੀ ਤਾਂ ਫਿਰ ਸਾਨੂੰ ਦੋਗੇ ਵੀ?
ਹਾਂਜੀ ਦਾਂਗੇ ਜੀ ਜ਼ਰੂਰ।
ਠੀਕ ਹੈ ਜੀ।
ਹਾਂਜੀ ਹਾਂਜੀ
ਹੁਣ ਇਸ ਤੋਂ ਬਾਅਦ ਮੈਂ ਖਬਰ ਉਹ ਤੁਹਾਡੀ ਵੀਡੀਓ ਲੈ ਕੇ ਜਾਣੀ ਆ।
ਠੀਕ ਹੈ ਜੀ, ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮਤਲਬ ਕਿਸੇ ਨੂੰ ਸੁਣਾ ਦਿੱਤਾ?
ਅੱਛਾ, ਫਿਰ ਕੀ ਹੋਇਆ ਸਰਪੰਚ ਜੀ?
ਕਹਿੰਦੇ ਆਪਾਂ, ਮੈਨੂੰ ਕਹਿੰਦੇ ਤੁਹਾਨੂੰ ਕਾਲ ਕੀਤੀ ਆ। ਮੈਂ ਕਿਹਾ ਤੁਸੀਂ ਮੈਨੂੰ ਕਿਸ ਟਾਈਮ ਕਾਲ ਕੀਤੀ? ਕਹਿੰਦੇ ਕਿ ਤੁਹਾਨੂੰ ਤਿੰਨ ਚਾਰ ਦਿਨ ਪਹਿਲਾਂ ਕਾਲ ਕੀਤੀ।
ਠੀਕ ਹੈ।
ਮੈਂ ਕਿਹਾ ਵੀ ਜੇ ਤੁਹਾਡੇ ਕੋਲ ਕਾਲ ਡਿਟੇਲ ਹੈਗੀ ਆ ਤਾਂ ਮੈਨੂੰ ਕਾਲ ਡਿਟੇਲ ਦੇ ਦਿਓ।
ਅੱਛਾ ਜੀ।
ਕਹਿੰਦੇ ਕਾਲ ਰਿਕਾਰਡਿੰਗ ਸਾਡੇ ਕੋਲ।
ਓਕੇ ਜੀ।
ਮੈਂ ਕਿਹਾ ਕਾਲ ਰਿਕਾਰਡਿੰਗ ਨਹੀਂ ਮੈਂ ਮੰਗ ਰਿਹਾ, ਮੈਂ ਕਾਲ ਡਿਟੇਲ ਮੰਗ ਰਿਹਾ। ਜੇ ਤੁਹਾਡੇ ਕੋਲ ਹੈਗੀ ਤਾਂ ਤੁਸੀਂ ਮੈਨੂੰ ਦੱਸੋ, ਨਹੀਂ ਤੇ ਮੈਂ ਤੁਹਾਨੂੰ ਦੱਸ ਦੇਣਾ ਤੁਸੀਂ ਮੈਨੂੰ ਫੋਨ ਕੀਤਾ ਹੀ ਨਹੀਂ ਆ।
ਅੱਛਾ ਜੀ।
ਫਿਰ ਕਹਿੰਦੇ ਕਿ ਤੁਹਾਡੇ ਡੈਡੀ ਜੀ ਨੂੰ ਕਾਲ ਕੀਤੀ ਆ, ਮੇਰੇ ਫਾਦਰ ਸਾਹਿਬ ਨੂੰ।
ਅੱਛਾ। ਅੱਛਾ।
ਮੈਂ ਕਿਹਾ ਕਿ ਮੈਂ ਫਾਦਰ ਸਾਹਿਬ ਜਿਹੜੇ ਨੇ ਉਹ ਸਰਪੰਚ ਨਹੀਂ, ਸਰਪੰਚ ਮੈਂ ਆ।
ਜੀ।
ਤੁਸੀਂ ਮੈਨੂੰ ਫੋਨ ਕਰੋ, ਮੇਰੇ ਫਾਦਰ ਸਾਹਿਬ ਨੂੰ ਕਿਉਂ ਕਰਨ ਦੇ ਜੀ?
ਜੀ।
ਪਹਿਲੀ ਗੱਲ ਤੇ ਫਿਰ ਤੁਸੀਂ ਮਤਲਬ ਮੇਰੇ ਮੈਨੂੰ ਦੱਸਾਂ ਤੋਂ ਬਿਨਾਂ ਪਰਚੀਆਂ ਕੱਟ ਰਹੇ ਜੀ।
ਹਾਂ।
ਕਿਹਨੂੰ ਪੁੱਛਿਆ? ਕਹਿੰਦਾ ਕਿਸੇ ਨੂੰ ਪੁੱਛਿਆ, ਮੈਂ ਖੁਦ ਆਪ ਹੀ ਕੱਟ ਰਿਹਾ ਪਰਚੀਆਂ।
ਮਤਲਬ ਇਹ ਗੱਲ ਸੋਚ ਲਓ ਕਿ ਉਹਨੇ ਕਿਹਾ ਉਹ ਕਿ ਕਿ ਮੈਂ ਖੁਦ ਹੀ ਕੱਟ ਰਿਹਾ ਬਿਨਾਂ ਕਿਸੇ ਦੇ ਕਹੇ ਤੋਂ।
ਹਾਂਜੀ ਹਾਂਜੀ ਕਿਹਾ ਜੀ, ਕਿਹਾ ਜੀ ਬਿਲਕੁਲ। ਹਾਂਜੀ ਹਾਂਜੀ ਕਹਿੰਦਾ ਕਿ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਮੇਰੀ ਗੱਲ ਹੋਈ ਸੀ ਇਹਨਾਂ ਨਾਲ।
ਅੱਛਾ।
ਇਹਨਾਂ ਫਾਦਰ ਸਾਹਿਬ ਨੂੰ ਕਿਹਾ ਵੀ ਆਪਾਂ ਪਰਚੀਆਂ ਕੱਟਣੀਆਂ ਵਾ, ਤੇ ਮੈਂ ਇਹਨਾਂ ਨੂੰ ਕਿਹਾ ਵੀ ਪਰਚੀਆਂ ਤੁਸੀਂ ਮਤਲਬ ਕਿੱਥੇ ਕੱਟਣੀਆਂ?
ਹੂੰ ਹੂੰ।
ਕਹਿੰਦੇ ਆਪਾਂ ਨੂੰ ਉੱਪਰੋਂ ਕਾਲ ਆ ਰਹੀ ਆ, ਕੋਈ ਸਰਕਾਰੀ ਦਬਾਅ ਦਫ਼ਤਰੋਂ ਵੀ ਫੋਨ ਆ ਰਹੇ ਆ, ਤੇ ਵੀ ਪਰਚੀਆਂ ਜਿਹੜੀਆਂ ਕੱਟਣੀਆਂ ਲਾਭ ਸਿੰਘ ਦੇ ਕਹਿਣ ਤੇ ਉਹਨਾਂ ਵੱਲੋਂ ਕੱਟੀਆਂ ਜਾਣੀਆਂ ਪਰਚੀਆਂ, ਜਿੱਥੇ ਉਹ ਕਹੇਗਾ ਉੱਥੇ ਕੱਟਣੀਆਂ, ਆਪਾਂ ਸਰਪੰਚ ਦੇ ਕਹਿਣ ਤੇ ਕੁਛ ਨਹੀਂ ਕਰਨਾ।
ਕਿਸ ਪ੍ਰਕਾਰ ਦੇ, ਕਾਹਦੇ ਵਾਸਤੇ ਆ ਰਿਹਾ? ਇਹ ਗੱਲ ਕਿਹਨੇ ਕਹੀ ਤੁਹਾਨੂੰ?
ਇਹ ਜਿਹੜਾ ਡੀਪੂ ਹੋਲਡਰ ਕਸ਼ਮੀਰ ਸਿੰਘ, ਉਹਨਾਂ ਨੇ ਕਹੀ ਮੈਨੂੰ ਫੋਨ ਕਰ।
ਉਹਨਾਂ ਨੇ ਕੀ ਕਿਹਾ ਕਿ ਉੱਪਰੋਂ ਸਾਨੂੰ ਕਾਲ ਆ ਰਹੀ ਹੈ ਪ੍ਰਸ਼ਾਸਨ ਨੇ?
ਹਾਂ
ਮੈਂ ਕਾਲ ਰਿਕਾਰਡਿੰਗ, ਕਾਲ ਡਿਟੇਲ ਮੰਗੀ ਹੈ ਤੇ ਨਹੀਂ ਪ੍ਰਾਪਤ ਹੋਈ ਤੁਹਾਨੂੰ?
ਨਹੀਂ ਜੀ, ਉਹਨਾਂ ਨੇ।
ਹਾਂਜੀ। ਫਿਰ ਉਹਨਾਂ ਨੇ ਤੁਹਾਡੇ ਫਾਦਰ ਸਾਹਿਬ ਦਾ ਨਾਮ ਲਿਆ?
ਹਾਂਜੀ,
ਤੁਹਾਡੇ ਫਾਦਰ ਸਾਹਿਬ ਕਿੱਥੇ ਨੇ ਇਹ ਵੇਲੇ?
ਕੋਲੇ ਨੇ ਜੀ, ਕੋਲੇ।
ਅੱਛਾ।
ਹਾਂਜੀ।
ਤੇ ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਕਰ ਲਓ ਜੀ।
ਅ, ਅ, ਸਰ ਜੀ, ਹੁਣੇ ਸਰਪੰਚ ਸਾਹਿਬ ਨੇ ਕਿਹਾ ਕਿ ਤੁਹਾਡੇ ਬੇਟੇ ਨੇ ਕਿ ਫਲਾਣੇ ਬੰਦੇ ਵੱਲੋਂ ਮੈਨੂੰ ਕਿਹਾ ਗਿਆ ਕਿ ਉਸ ਬੰਦੇ ਜਿਹੜਾ ਕਣਕ ਵੰਡ ਰਿਹਾ, ਕਿ ਤੁਹਾਨੂੰ ਕੋਈ ਮੈਸੇਜ ਆਇਆ ਸੀ ਵਾਕਈ ਹੀ ਉਹ ਬੰਦੇ ਵੱਲੋਂ ਵੀ ਅਸੀਂ ਕਣਕ ਦੀਆਂ ਪਰਚੀਆਂ ਕੱਟਣੀਆਂ ਜਾਂ ਅਸੀਂ ਕਣਕ ਲੈ ਕੇ ਆਉਣੀ ਆ, ਤੇ ਤੁਹਾਨੂੰ ਕੋਈ ਫੋਨ ਆਇਆ ਆ?
ਪਰਚੀਆਂ ਕੱਟਣ ਬਾਰੇ ਤੇ ਕੋਈ ਨਹੀਂ ਜੀ ਆਇਆ ਵੀ ਅੱਜ ਪਰਚੀਆਂ ਵੰਡਣੀਆਂ ਜਾਂ ਨਹੀਂ ਕੱਟਣੀਆਂ, ਕੋਈ ਗੱਲਬਾਤ ਨਹੀਂ ਮੇਰੇ ਨਾਲ ਉਹਨਾਂ ਕੀਤੀ।
ਅੱਛਾ। ਅੱਛਾ।
ਹਾਂਜੀ। ਤੇ ਆ।
ਤੇ ਫਿਰ ਭਾਜੀ, ਜਦੋਂ ਤੁਸੀਂ ਆਪਣੀ ਤੇ ਤੁਹਾਨੂੰ ਨਹੀਂ ਦਿਖਾਈ, ਤੇ ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਦੀ ਕਾਲ ਡਿਟੇਲ ਮੰਗੀ ਉਹਨਾਂ ਕੋਲ ਫਿਰ?
ਨਹੀਂ ਜੀ, ਓਫੀਸ਼ੀਅਲੀ ਗੱਲ ਇਹ ਹੈ ਜੀ, ਆਪਾਂ ਤਾਂ ਇਹ ਕਹਿ ਸਕਦੇ ਹਾਂ ਕਿ ਜਿਵੇਂ ਮਤਲਬ ਕੋਈ ਵਿਆਹ ਦਾ ਸੱਦਾ ਥੋੜ੍ਹੀ ਜਿਹੜਾ ਆਪਾਂ ਮਤਲਬ ਇੱਦਾਂ ਕਰ ਦਈਏ ਜੀ।
ਜੀ ਜੀ ਜੀ।
ਇਹ ਤਾਂ ਮੈਂ ਮੇਨ ਬੰਦਾ ਮੈਂ ਆ ਜੀ, ਸਰਪੰਚ ਮੈਂ ਆ ਜੀ। ਇਹਨਾਂ ਨੂੰ ਮੈਨੂੰ ਚਾਹੀਦੀ ਕਾਲ ਕਰਨੀ, ਮੈਨੂੰ ਪੁੱਛਣਾ ਚਾਹੀਦਾ ਫਾਦਰ ਸਾਹਿਬ ਨੂੰ, ਮੈਨੂੰ ਕਿਉਂ ਮੇਰੇ ਫਾਦਰ ਸਾਹਿਬ ਨੂੰ ਕਿਉਂ ਕਹਿੰਦੇ ਆ।
ਹਾਂਜੀ।
ਹਾਂਜੀ।
ਇਹਨਾਂ ਪੰਜਾਂ ਮਹੀਨਿਆਂ 'ਚ ਤੁਸੀਂ ਕਿੰਨੀ ਵਾਰੀ ਕਣਕ ਵੰਡੀ ਆ?
ਇੱਕ ਵਾਰੀ ਵੰਡੀ ਹੈ ਜੀ ਬਸ।
ਕਿੱਥੇ ਵੰਡੀ ਸੀ?
ਇਹ ਗੁਰਦੁਆਰਾ ਸਾਹਿਬ ਬਾਬਾ ਗਮ ਚੁੱਕ ਜੀ।
ਉਹਦੀਆਂ ਪਰਚੀਆਂ ਕਿੱਥੇ ਕੱਟੀਆਂ ਸੀ?
ਉੱਥੇ ਗੁਰਦੁਆਰਾ ਸਾਹਿਬ ਕੱਟਿਆ ਸੀ ਪਹਿਲਾਂ ਇਹਨਾਂ ਇੱਥੇ ਕੱਟ ਕੇ ਉਹਨਾਂ ਦੇ ਘਰੇ, ਫਿਰ ਬਾਕੀ ਪ- ਜਿਹੜੀਆਂ ਪਰਚੀਆਂ ਰਹਿੰਦੀਆਂ ਉਹ ਗੁਰਦੁਆਰਾ ਸਾਹਿਬ ਕੱਟੀਆਂ ਸੀ।
ਮਤਲਬ ਮਤਲਬ ਸਮਝਾਇਓ, ਕਿਹਦੇ ਘਰ ਕੱਟੀਆਂ?
ਮਤਲਬ ਪਹਿਲਾਂ ਪਹਿਲਾਂ ਲਾਭ ਸਿੰਘ ਦੇ ਘਰੇ ਕੱਟ ਕੇ ਰਾਤ ਪਰਚੀਆਂ, ਫਿਰ ਦੂਜੇ ਦਿਨ ਇਹਨਾਂ ਗੁਰਦੁਆਰਾ ਸਾਹਿਬ ਪਰਚੀਆਂ ਕੱਟੀਆਂ ਸੀ।
ਅੱਛਾ। ਮੈਂ ਸਰਪੰਚ ਜੀ ਤੁਹਾਡੀ ਗੱਲ ਕਰਨ ਦਿਆਂ, ਜਦੋਂ ਤੁਸੀਂ ਆਪੇ ਕਿਸੇ ਕੇ ਕਣਕ ਵੰਡੀ ਹੈ ਨਾ ਨਵੇਂ ਸਰਪੰਚ ਬਣਨ ਤੋਂ ਬਾਅਦ, ਤੁਸੀਂ ਇੱਕ ਵਾਰੀ ਕਣਕ ਵੰਡੀ ਹੈ ਨਾ, ਤੋ ਤੁਸੀਂ ਉਹਦੀਆਂ ਪਰਚੀਆਂ ਤੇ ਕਣਕ ਕਿੱਥੇ ਵੰਡੀ ਸੀ?
ਹਾਂਜੀ ਹਾਂਜੀ ਹਾਂਜੀ, ਇੱਕੋ ਵਾਰੀ ਵੰਡੀ ਹੈ ਜੀ। ਆਪਾਂ ਭਾਜੀ ਉੱਥੇ ਗੁਰਦੁਆਰਾ ਸਾਹਿਬ ਕੀਤੀ।
ਅ, ਬਲੜਵਾਲ।
ਨਹੀਂ, ਬਾਬਾ ਗਮ ਚੁੱਕਾ।
ਬਾਬਾ।
ਸਰਪੰਚ ਸਾਹਿਬ, ਆਪਣਾ ਨਾਮ ਦੱਸਿਓ ਪਹਿਲਾਂ।
ਮੇਰਾ ਨਾਮ ਰੇਸ਼ਮ ਸਿੰਘ ਜੀ, ਸਾਬਕਾ ਸਰਪੰਚ ਆਬਾਦੀ ਹਰਨਾਮ ਸਿੰਘ ਵਾਲੀ।
ਅੱਛਾ ਜੀ। ਤੇ ਸਰਪੰਚ ਸਾਹਿਬ, ਤੁਸੀਂ ਮੈਨੂੰ ਉਹਦੇ ਨਾਲ ਕੋਈ ਕੇਅਰ ਨਹੀਂ ਸੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਠੀਕ ਹੈ ਜੀ।
ਜੀ।
ਗੱਲ ਕਰਾਂਗੇ ਮੁੱਦੇ ਦੀ। ਤੁਸੀਂ ਆਪਣੇ ਪੰਜ ਸਾਲ ਦੀ ਸਰਪੰਚੀ ਦੇ ਵਿੱਚ ਜਦੋਂ ਇਹ ਕਣਕ ਵੰਡਦੇ ਰਹੇ ਹੋ, ਤੁਸੀਂ ਕਿੱਥੇ ਵੰਡਦੇ ਰਹੇ ਹੋ?
ਅਸੀਂ ਸਰ ਗੁਰਦੁਆਰਾ ਸਾਹਿਬ ਪਰਚੀਆਂ ਕੱਟਦੇ ਰਹੇ ਹਾਂ।
ਅੱਛਾ।
ਗੁਰਦੁਆਰਾ ਸਾਹਿਬ ਦੀ ਗਰਾਊਂਡ ਦੇ ਵਿੱਚ ਗੱਡੀ ਲਾ ਕੇ ਉੱਥੇ ਹੀ ਅ, ਕਣਕ ਵੰਡਦੇ ਰਹੇ ਹਾਂ।
ਅੱਛਾ।
ਹਾਂਜੀ।
ਤੇ ਪੂਰੀ ਵੰਡਦੇ ਰਹੇ ਹੋ?
ਪੂਰੀ ਜੀ, ਪੂਰੀ।
ਅੱਛਾ।
ਹਾਂਜੀ।
ਕਈ ਵਾਰੀ ਇਹ ਕਿ ਦੌਰਾ ਪੈ ਜਾਂਦਾ ਹੁੰਦਾ ਨਾ ਵੀ ਉਹ ਭਾਜੀ ਪਿੱਛੋਂ ਹੀ ਘੱਟ ਆਈ ਆ, ਫਿਰ ਮਿਲ ਜੂਗੀ, ਇੱਦਾਂ ਦਾ ਹੋਇਆ ਕੋਈ ਤੁਹਾਡੇ ਨਾਲ?
ਨਹੀਂ ਸਰ, ਸਾਡੇ ਟਾਈਮ 'ਤੇ ਨਹੀਂ ਸੀ ਹੁੰਦਾ ਜੀ।
ਪੂਰੀ ਪੂਰੀ ਕਣਕ ਦਿੰਦੇ ਰਹੇ ਹੋ?
ਹਾਂਜੀ ਹਾਂਜੀ, ਨਾਲੇ ਸਾਡੇ ਆਉਂਦੀ ਵੀ ਤੋੜਿਆਂ ਨਾਲ ਸੀ ਉਦੋਂ।
ਅੱਛਾ ਜੀ।
ਹਾਂਜੀ।
ਜਦੋਂ ਇਹ ਅੱਜ ਪਰਚੀਆਂ ਕੱਟਣੀਆਂ ਸ਼ੁਰੂ ਕੀਤੀਆਂ ਗਈਆਂ, ਲੋਕਾਂ ਨੂੰ ਕਿੱਦਾਂ ਪਤਾ ਲੱਗਾ ਕਿ ਪਰਚੀਆਂ ਕੱਟੀਆਂ ਜਾ ਰਹੀਆਂ?
ਇਹਨਾਂ ਨਾ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾਈ ਸੀ ਕਿ ਜਿਹੜੀ ਸਾਡੀ ਆਬਾਦੀ ਆ, ਬਲੱਡ ਵਾਲਾ ਆਬਾਦੀ ਹਰਨਾਮ ਸਿੰਘ ਵਾਲੀ, ਉਹ ਆਪਣੇ ਗੁਰਦੁਆਰਾ ਸਾਹਿਬ ਆ ਕੇ ਆਪਣੀਆਂ ਪਰਚੀਆਂ ਕਟਵਾ ਲਓ।
ਅੱਛਾ।
ਅਨਾਉਂਸਮੈਂਟ ਇਹਨਾਂ ਗੁਰਦੁਆਰਾ ਸਾਹਿਬ ਦੀ ਕਟਵਾਤੀ ਕਰਵਾਤੀ ਤੇ ਜਿਹੜੀਆਂ ਪਰਚੀਆਂ ਕੱਟਣ, ਉਹ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾਈ ਹੋਈ ਆ, ਮੇਰੇ ਕੋਲ ਸਬੂਤ ਪਿਆ, ਉਹ ਘਰ ਦੇ ਲਾਗੇ ਪਰਚੀਆਂ ਕੱਟ ਰਹੇ ਸੀ, ਮਤਲਬ ਘਰ ਹੀ ਹੈ ਉਹਨਾਂ ਦਾ ਜੀ, ਉੱਥੇ ਕੱਟ ਰਹੇ ਸੀ।
ਹਾਂਜੀ। ਅਨਾਉਂਸਮੈਂਟ 'ਚ ਕੀ ਕਿਹਾ?
ਵੀ ਗੁਰਦੁਆਰਾ ਸਾਹਿਬ ਪਰਚੀਆਂ ਕੱਟਾਂਗੇ ਉੱਥੇ ਆ ਉਹਨਾਂ ਦੇ ਘਰ ਦੇ।
ਤੇ ਕੱਟੀ ਗਈ ਉੱਥੇ ਉਹ ਜਗ੍ਹਾ ਲੱਗੇ?
ਹਾਂਜੀ।
ਅੱਛਾ, ਤੇ ਤੁਹਾਨੂੰ ਇਸ ਚੀਜ਼ ਦਾ ਕਦੋਂ ਪਤਾ ਲੱਗਾ?
ਮੈਨੂੰ ਨਾ ਕਾਲ ਗਈ ਪਿੰਡੋਂ ਕਿਸੇ ਮੁੰਡੇ ਦੀ, ਕਹਿੰਦਾ ਕਿ ਪਰਚੀਆਂ ਕੱਟ ਰਹੇ। ਮੈਂ ਕਿਹਾ ਕਿੱਥੇ ਕੱਟ ਰਹੇ ਆ? ਮੈਂ ਕਿਹਾ ਗੁਰਦੁਆਰਾ ਸਾਹਿਬ। ਕਹਿੰਦੇ ਨਹੀਂ, ਉਹਨਾਂ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਕਰਾਈ ਆ, ਲੇਕਿਨ ਪਰਚੀਆਂ ਉੱਥੇ ਜਗ੍ਹਾ ਦੇ ਕੋਲੇ ਕੱਟ ਰਹੇ ਆ।
ਫਿਰ ਤੁਸੀਂ ਅਜਨਾਲੇ ਆ ਕੇ ਇਹਨਾਂ ਕੋਲ ਗਏ, ਜਿਹੜੀ ਵੀਡੀਓ ਬਣਾਈ ਆ ਤੁਸੀਂ?
ਹਾਂਜੀ, ਨਾਲ ਉਹ ਆ ਕੇ ਫਿਰ ਮੈਂ ਇਹਨਾਂ ਕੋਲ ਗਿਆ, ਮੈਂ ਕਿਹਾ ਵੀ ਤੁਸੀਂ ਕੀ ਮਤਲਬ ਕਿਸੇ ਨੂੰ ਪੁੱਛਿਆ ਜਾਂ ਕਿਸੇ ਨੂੰ ਕੋਈ?
ਹਾਂਜੀ।
ਕਹਿੰਦੇ ਨਹੀਂ, ਆਪਾਂ ਆਪ ਹੀ ਕੱਟ ਰਹੇ ਹਾਂ ਫਿਰ।
ਹੂੰ ਹੂੰ। ਠੀਕ ਆ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ, ਕਿ ਮਤਲਬ ਗੁਰਦੁਆਰਾ ਸਾਹਿਬ ਵਾਲੀ ਕੱਟੀਆਂ ਉੱਥੇ ਗਈਆਂ ਤੇ ਤਕਰੀਬਨ ਤਕਰੀਬਨ ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਹੋਣਗੀਆਂ ਸਾਹਿਬ ਦੀਆਂ?
ਹਾਂਜੀ। ਅਜੇ ਤਾਂ ਅੱਧੀਆਂ ਵੀ ਨਹੀਂ ਕੱਟੀਆਂ, ਅੱਧੇ ਤੋਂ ਜ਼ਿਆਦਾ ਹਜੇ ਰਹਿੰਦੀਆਂ ਪਰਚੀਆਂ ਕੱਟਣੀਆਂ। ਜਿਹੜੇ ਸਾਡੇ ਮੇਨ ਮੇਨ ਇੱਧਰ ਸਾਡੇ ਪਿੰਡ ਦੇ ਕੋਲੇ ਬੰਦੇ ਆ, ਉਹ ਇਸ ਕਰਕੇ ਨਹੀਂ ਗਏ ਕਿਉਂਕਿ ਇਹ ਜਿਹੜੇ ਨਾ ਇਹ ਕਹਿ ਦਿੰਦੇ ਵੀ ਇਹਨਾਂ ਵੋਟਾਂ ਨਹੀਂ ਪਾਈਆਂ, ਆਪਾਂ ਸਰਪੰਚੀ ਤੋਂ ਹਰੇ ਹੋਏ ਆ, ਇਹਨਾਂ ਵੋਟਾਂ ਨਹੀਂ ਪਾਈਆਂ, ਇਹ ਗਲਤ ਗੱਲਾਂ ਕਰਦੇ ਆ, ਅਬਿਊਜ਼ ਲੈਂਗੁਏਜ ਬੋਲਦੇ ਆ, ਗਲਤ ਬੋਲਦੇ ਆ।
ਉਹ ਉਹ ਕਿਉਂ ਨਹੀਂ ਗਏ? ਹਾਂ ਹਾਂ
ਫਿਰ ਨਹੀਂ ਜਨਤਾ ਉੱਥੇ ਜਾਂਦੀ।
ਅੱਛਾ।
ਉਹ ਕਹਿੰਦੇ ਗੁਰਦੁਆਰਾ ਸਾਹਿਬ ਸਾਂਝੀ ਜਗ੍ਹਾ 'ਤੇ ਕੱਟੋ, ਸਾਨੂੰ ਦੱਸਣ ਤਾਂ ਆਪਾਂ ਨਾਲ ਬੈਠ ਕੇ ਕਟਾ ਦਈਏ, ਸਾਨੂੰ ਇਹਨਾਂ ਇਨਫੋਰਮੇਸ਼ਨ ਹੀ ਨਹੀਂ।
ਇੱਥੇ ਲਿਆਉਣ ਦਾ ਕੀ ਕਾਰਨ ਆ? ਇੱਥੇ ਕਿਉਂ ਲੈ ਕੇ ਆਏ ਹੋ?
ਇੱਥੇ ਇਸ ਕਰਕੇ ਲੈ ਗਏ ਜੀ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਇੱਥੇ ਆਹ ਜਗ੍ਹਾ 'ਤੇ ਪਰਚੀਆਂ ਕੱਟ ਰਹੇ ਸੀ ਜੀ। ਇਹ ਕੋਈ ਨਾ ਤੇ ਸਾਂਝੀ ਜਗ੍ਹਾ ਜੀ, ਇੱਥੇ ਕੋਲੇ ਉਹਨਾਂ ਦਾ ਘਰ ਹੈ ਜੀ, ਆਹ ਘਰ ਦੇ ਵਿੱਚ ਪਰਚੀਆਂ ਕੱਟ ਰਹੀ ਹੈ।
ਅੱਛਾ, ਉਹਨਾਂ ਦਾ ਘਰ ਕਿੱਥੇ ਆ?
ਉਹਨਾਂ ਦਾ ਘਰ ਅੱਗੇ ਨਾਲ ਹੀ ਹੈ ਜੀ।
ਕਿੰਨਾ ਕੁ ਹੋਊ ਇੱਥੋਂ?
ਇਹ ਤੋਂ ਬਸ ਆਹ ਸਾਹਮਣੇ ਜਿੱਥੇ ਜਾਮਣ ਦੇਖਾਂਗੇ ਉਹੀ ਹੈ ਜੀ ਇੱਥੇ ਨਾਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਉਹ ਜਿਹੜੀ ਤੁਹਾਡੇ ਕੋਲ ਵੀਡੀਓ ਇਸ ਇਸੇ ਥਾਂ ਦੀ ਆ?
ਹਾਂਜੀ, ਇਸ ਬੈਂਚ 'ਤੇ ਬਹਿ ਕੱਟ ਰੱਖੀ, ਇੱਥੇ ਬੈਂਚ ਸੀਗਾ।
ਠੀਕ ਹੈ ਜੀ, ਓਕੇ।
ਹਾਂਜੀ।
ਅੱਛਾ ਸਰਪੰਚ ਜੀ, ਸਾਰੇ ਹੋ ਗਈ ਗੱਲਬਾਤ, ਹੁਣ ਐਂਡ ਦੇ ਵਿੱਚ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੇ?
ਹਾਂਜੀ। ਆਪਾਂ ਜੀ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ, ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ ਜੀ, ਮੇਰੇ ਤਿੰਨ ਮੈਂਬਰ, ਚੌਥਾ ਮੈਂ ਸਰਪੰਚ ਹਾਂ ਜੀ।
ਜੀ ਬਿਲਕੁਲ। ਅੱਛਾ ਜੀ।
ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ ਜੀ, ਜਿਹੜਾ ਕੰਮ ਆ ਇਹਨਾਂ ਰਾਹੀਂ ਹੋਣਾ ਚਾਹੀਦਾ, ਜਿਹੜੀ ਕਿ ਧੱਕੇਸ਼ਾਹੀ ਪਿੱਛੇ ਹੋਣ ਦੀ ਅੱਗੇ ਤੋਂ ਨਾ ਹੋਵੇ।
ਜੀ। ਅੱਛਾ ਅੱਛਾ ਜੀ।
ਜਿਹੜੀ ਕਣਕ ਘੱਟ ਮਿਲੀ ਉਹ ਵੀ ਨਾ ਅੱਗੇ ਤੋਂ ਕਣਕ ਘੱਟ ਮਿਲੇ ਜੀ। ਜੋ ਵੀ ਲੋਕਾਂ ਦਾ ਹੱਕ ਹੈ, ਲੋਕਾਂ ਨੂੰ ਹੱਕ ਪੂਰੇ ਦਿੱਤੇ ਜਾਣ ਅਤੇ ਪਿੰਡ ਦੀ ਪੰਚਾਇਤ ਰਾਹੀਂ ਦਿੱਤੇ ਜਾਣ।
ਤੇ ਸਰਪੰਚ ਜੀ, ਮਤਲਬ ਜਿਹੜਾ ਇਹ ਆ ਕੋਈ ਤੁਹਾਡੀ ਇਹ- ਇਸ ਪਰਿਵਾਰ ਉਧਰ ਉਹਨਾਂ ਨਾਲ ਕੋਈ ਪਾਰਟੀਬਾਜੀ ਰੰਜਿਸ਼ਬਾਜੀ ਤਾਂ ਨਹੀਂ ਹੈਗੀ?
ਕੁਝ ਨਹੀਂ, ਕੋਈ ਰੰਜਿਸ਼ਬਾਜੀ, ਕੋਈ ਪਾਰਟੀ ਬਾਜੀ ਨਹੀਂ।
ਮੈਂ ਹੋ ਸਕਦਾ ਤੁਸੀਂ ਆਪਣੇ ਰੰ- ਰੰਜਿਸ਼ ਕੱਢਣ ਦੇ ਹੋ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ, ਇਹ ਤੁਸੀਂ ਵੈਰੀਫਾਈ ਕਰ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਮਾਨਯੋਗ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਐਂਡ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੱਕ ਮੰਗਦਾ।
ਅਸੀਂ ਉਹ ਮੰਗ ਕਰਦੇ ਹਾਂ ਜੀ, ਜਿਹੜੀ ਕਣਕ ਦੋ ਕਿਲੋ ਘੱਟ ਦਿੱਤੀ ਜਾ ਰਹੀ ਏ, ਉਹਦੀ ਇਨਕੁਆਇਰੀ ਕਰਕੇ ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ। ਅੱਛਾ।
ਹਾਂਜੀ।
ਤੇ ਸਰਪੰਚ ਸਾਹਿਬ, ਮੰਨ ਲਓ ਜੇ ਫਿਰ ਇਨਕੁਆਇਰੀ ਦੀ ਨਹੀਂ ਹੁੰਦੀ ਜਾਂ ਟਾਲ ਮਟੋਲ ਹੁੰਦੀ ਆ, ਉਹਦੇ ਬਾਰੇ ਕੋਈ ਸੋਚਿਆ ਆਪਾਂ ਫਿਰ ਕੀ ਕਰਾਂਗੇ?
ਆਪਾਂ ਨੂੰ ਇਹੀ ਵੀ ਉੱਚ ਪੱਧਰ 'ਤੇ ਜਾ ਕੇ ਫਿਰ ਕਰਨੀ ਚਾਹੀਦੀ ਇਹਦੀ ਮੰਗ ਵੀ ਉਹ ਥੋੜ੍ਹਾ ਮਤਲਬ ਹਾਈ ਪੰਦਰਾਂ ਕਿਲੋ ਦੀ, ਪੰਦਰਾਂ ਕਿਲੋ ਪਰਚੀ ਕੱਟ ਕੇ ਕਣਕ ਵੀ ਪੰਦਰਾਂ ਕਿਲੋ ਦੇਣੀ ਆ ਪਰ ਬੰਦੇ ਦੀ, ਉਹਨਾਂ ਪੰਦਰਾਂ ਕਿਲੋ ਦੀ ਜਗ੍ਹਾ 'ਤੇ ਤੇਰ੍ਹਾਂ ਕਿਲੋ ਦਿੱਤੀ ਹੈ ਜੀ,
ਰਿਪੀਟ ਕਰਿਓ। ਅੱਛਾ। ਅੱਛਾ। ਪਰ ਬੰਦੇ ਪਿੱਛੇ ਦੋ ਕਿਲੋ ਘੱਟ।
ਦੋ ਕਿਲੋ ਘੱਟ ਦਿੱਤੀ ਹੈ ਜੀ। ਜਦੋਂ ਆਪਾਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਦੋ ਕਿਲੋ ਕਣਕ ਘੱਟ ਕਿਉਂ ਦੇ ਰਹੇ ਜੀ, ਇਹ ਜਿਹੜਾ ਡ- ਹੈਗਾ ਕਸ਼ਮੀਰ ਸਿੰਘ ਡੀਪੂ ਹੋਲਡਰ ਕਹਿੰਦਾ ਕਿ ਪਿੱਛੋਂ ਕਣਕ ਘੱਟ ਆਈ ਆ, ਆਪਾਂ ਇਸ ਕਰਕੇ ਘੱਟ ਦਿੰਦੇ ਆ ਕਿ ਸਾਰੀ ਜਨਤਾ ਨੂੰ ਵੰਡੀ ਜਾਵੇ।
ਹਾਂ। ਅੱਛਾ। ਅੱਛਾ।
ਹਾਂਜੀ।
ਤੇ ਫਿਰ ਜੇ ਤੁਸੀਂ ਸਰਪੰਚ ਜੇ ਤੇ ਫਿਰ ਤੁਹਾਡੇ ਕੋਲ ਅਥਾਰਟੀ ਆ ਤੇ ਤੁਸੀਂ ਉੱਤੇ ਪੁੱਛ ਲੈਂਦੇ ਅਫਸਰਾਂ ਨੂੰ। ਹੁਣ ਇਹ ਨਾ ਸਰਪੰਚ ਸਾਹਿਬ ਨੇ, ਮੌਜੂਦਾ ਸਰਪੰਚ ਸਾਹਿਬ ਨੇ ਕਿਹਾ ਕਿ ਜਿਹੜੀ ਕਣਕ ਆ ਉਹ ਘੱਟ ਵੰਡੀ ਗਈ ਆ, ਤੁਸੀਂ ਕੀ ਕਹਿੰਦੇ ਹੋ?
ਜੀ। ਹਾਂਜੀ, ਬਿਲਕੁਲ ਗੱਲ ਸਹੀ ਹੈ। ਇਹ ਪੰਦਰਾਂ ਕਿਲੋ ਦੀ ਪਰਚੀ ਕੱਟਦੇ ਨੇ ਇੱਕ ਬੰਦੇ ਦੀ, ਅਤੇ ਮੁੜ ਕੇ ਇਹ ਤੇਰ੍ਹਾਂ ਕਿਲੋ ਕਣਕ ਦੇ ਰਹੇ ਨੇ ਜੀ।
ਅੱਛਾ ਜੀ।
ਹਰ ਬੰਦੇ ਦੀ ਦੋ ਕਿਲੋ ਕਣਕ ਘੱਟ ਦੇ ਰਹੇ ਨੇ।
ਅੱਛਾ ਜੀ।
ਇਹ ਸਾਨੂੰ ਦੱਸਿਆ ਜਾਏ ਕਿ ਕਿਉਂ ਘੱਟ ਦੇ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਕੋਈ ਬੀਬੀਆਂ, ਮਾਤਾਵਾਂ, ਭੈਣਾਂ ਜਾਂ ਹੋਰ ਕੁਝ ਕਿਹਾ? ਹਾਂਜੀ ਮਾਤਾ ਜੀ, ਹੁਣੇ ਸਰਪੰਚ ਸਾਹਿਬ ਨੇ ਵੀ ਕਿਹਾ ਵੀ ਕਣਕ ਪ- ਕੱਟੀ ਤਾਂ ਜਾਂਦੀ ਆ ਜੀ ਪੰਦਰਾਂ ਕਿਲੋ, ਪਰ ਮਿਲਦੀ ਆ ਤੇਰਾਂ ਕਿਲੋ, ਵੀ ਇੱਕ ਬੰਦੇ ਦੇ ਪਿੱਛੇ ਦੋ ਕਿਲੋ ਘੱਟ।
ਵੀਰ ਇਹੋ ਵੀਰ ਜੀ, ਇਹ ਨਹੀਂ ਦਿੰਦੇ ਨੇ, ਤੇਰਾਂ ਕਿਲੋ ਇਹਨਾਂ ਦਿੱਤੀ ਹੈ, ਸ ਪੂਰੀ ਜਿੰਨਿਆਂ ਦੀ ਕਣਕ ਨਹੀਂ ਦੇ ਰਹੇ।
ਅੱਛਾ।
ਜੇ ਉੱਥੇ ਜਾਈਦਾ ਤਾਂ ਉੱਥੇ ਝਿਣਕਾਂ ਮਾਰਦੇ ਨੇ, ਜੇ ਪਰਚੀ ਕੱਟਣ ਜਾਈਦਾ।
ਕੀ ਕਹਿੰਦੇ ਨੇ?
ਆਂਹਦੇ ਨੇ ਅਹ ਜਾਓ ਆਪਣੇ ਸਰਪੰਚ ਕੋਲ ਕਟਾਓ।
ਹੁਣ ਕਹੋ ਵੀ ਭਾਈ ਵੰਡਣ ਤਾਂ ਤੁਸੀਂ ਦੇ ਹੋ, ਸਰਪੰਚ ਦਾ ਤਾਂ ਰੋਲ ਹੀ ਕੋਈ ਨਹੀਂ, ਸਰਪੰਚ ਨੂੰ ਤੁਸੀਂ ਸੱਦਿਆ ਹੀ ਨਹੀਂਗਾ।
ਨਾ ਵੀ ਜਦੋਂ ਸਾਡਾ ਹੁਣ ਸਰਪੰਚ, ਇਹ ਸਰਕਾਰ ਬਣੀ ਸੀ ਤੇ ਆਪਣੇ ਆਪ ਤਾਂ ਨਹੀਂ ਬਣ ਗਈ, ਇਹ ਸ- ਜਿੰਨਿਆਂ 'ਚ ਜੋ ਬਣੀ ਸੀ ਸਰਕਾਰ।
ਹਾਂਜੀ ਹਾਂਜੀ।
ਤੇ ਇਹ ਉੱਠ ਕੇ ਤੇ ਗੱਲਾਂ ਕਰਦੇ ਨੇ ਤੇ ਫਿਰ ਗੱਲਾਂ ਜਰੀਆਂ ਨਹੀਂ ਜਾਂਦੀਆਂ। ਫਿਰ ਸਾਡੇ ਸਰਪੰਚ ਨੇ ਫਿਰ ਗੁਰਦੁਆਰੇ ਸਾਹਿਬ ਉੱਥੇ ਪਰਚੀਆਂ ਕਟਾ ਲਈਆਂ ਸੀ।
ਅੱਛਾ ਜੀ।
ਆਹ, ਉੱਥੇ ਕਟਾ ਲਈਆਂ।
ਮਾਤਾ ਜੀ, ਜੋ ਕਹਿਣ ਦੇ ਜੇ ਮਾਤਾ ਹੋਣੀ ਸੱਚ ਆ?
ਸੱਚ ਹੈ।
ਸੱਚ, ਬਿਲਕੁਲ ਸੱਚ,
ਆਪਾਂ ਭਾ- ਭਾਜੀ ਸੱਚ ਕਹਿਣਾਗੇ। ਸਾਨੂੰ ਨਾ ਜੋ ਹੁਣ ਜੀ ਘਰ ਦੇ ਪੰਜ ਵੀ ਨੇ, ਛੇ ਚਾਰ ਵੀ ਨੇ, ਛੇ ਵੀ ਨੇ, ਤੇ ਦਾਣੇ ਇੱਕ ਇੱਕ ਜੀ ਦੇ ਸ਼ੁਰੂ ਤੋਂ ਘੱਟ ਦੇਈ ਜਾਂਦੇ ਨੇ, ਕੀ ਗੱਲ? ਇਹ ਵੀ ਕਦੀ ਹੋ ਸਕਦਾ, ਦੱਸ?
ਠੀਕ ਹੈ ਮਾਤਾ ਜੀ, ਸੱਚੀ ਗੱਲ ਹੈ ਇਹਨਾਂ ਦੀ?
ਹਾਂ।
ਸੱਚੀ ਬਿਲਕੁਲ।
ਅਸੀਂ ਪੜਤਾਲ ਕਰ ਲਈਏ, ਕੋਈ ਸ਼ੱਕ ਤੇ ਨਹੀਂ ਤੁਹਾਨੂੰ?
ਨਹੀਂ, ਕੋਈ ਸ਼ੱਕ।
ਤੇ ਕਰਨੀ ਵੀ ਜੇ।
ਕਰਨੀ ਪੈਣੀ ਹੈ।
ਨਹੀਂ, ਇਹ
ਠੀਕ।
ਤੇ
ਕਰਨੀ ਹੈ, ਹਾਂ ਇਹ ਕਰ।
ਨਹੀਂ, ਪੜਤਾਲ ਅਸੀਂ ਕਰਾਂਗੇ ਕਿ ਤੁਸੀਂ ਸੱਚ ਕਹਿ ਰਹੇ ਹੋ, ਝੂਠ ਕਹਿ ਰਹੇ ਹੋ?
ਗਰੀਬਾਂ ਨੂੰ ਆਖਦੇ ਨੇ
ਸੱਚ ਕਹਿ ਰਹੇ ਹਾਂ ਭਾਜੀ।
ਠੀਕ ਹੈ।
ਪਰਚੀਆਂ ਕਟਾਉਣ ਜਾਂ ਗਰੀਬਾਂ ਨੂੰ ਆਖਦੇ, ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਇਹ ਤੁਹਾਡੀ ਆ ਮਸ਼ੀਨਾਂ ਤੁਹਾਡੀਆਂ ਨੇ।
ਹਾਂ ਹਾਂ।
ਬੀਬੀਆਂ ਨੂੰ ਝਿਣਕਾਂ ਮਾਰਦੇ ਨੇ। ਕੀ ਗੱਲ, ਪਬਲਿਕ ਸਰਕਾਰ ਸਾਰੀ ਮਗਰ ਜਾਂਦੀ ਤੇ ਪ- ਸਰਕਾਰ ਬਣਦੀ ਪਬਲਿਕ।
ਓਕੇ ਜੀ।
ਹਾਂਜੀ।
ਨੂੰ ਕੋਈ ਨੌਲੇਜ ਨਹੀਂ ਇਸ ਬਾਰੇ ਵੀ ਤੁ- ਤੁਹਾਡੇ ਪਿੰਡ ਦੇ ਵਿੱਚ ਤੁਸੀਂ ਮੈਂਬਰ ਪੰਚਾਇਤ ਹੋ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ?
ਨਹੀਂ ਜੀ।
ਅੱਛਾ, ਤੇ ਦੂਸਰੀ ਗੱਲ ਕਿ ਜਿੱਦਾਂ ਹੁਣ ਆਹ ਮਾਤਾ ਜੀ ਹੁਣਾਂ ਨੇ ਕਿਹਾ ਕਿ ਵਾਕਈ ਹੀ ਜਿਹੜੀ ਆ ਕਣਕ ਆ ਇੱਕ ਜੀ ਦੀ ਦੋ ਦੋ ਕਿਲੋ ਘੱਟ ਦਿੱਤੀ ਜਾਣ ਰਹੀ ਆ।
ਹਾਂਜੀ, ਦੇ ਰਹੇ ਨੇ।
ਜ਼ਰੂਰ ਦਿੱਤੀ ਜਾ ਰਹੀ ਜੀ।
ਨਹੀਂ, ਦਿੱਤੀ ਤਾਂ ਜਾ ਰਹੀ ਆ, ਮੈਂ ਘੱਟ ਦੀ ਗੱਲ ਕਰਦਾ।
ਪਰ ਪੰਦਰਾਂ ਕਿਲੋ ਦੀ ਪਰਚੀ ਕੱਟਦੇ ਪਏ ਨੇ, ਦੇਣ ਦੋ ਤੇਰਾਂ ਕਿਲੋ ਦੇਣ,
ਅੱਛਾ।
ਤੇਰਾਂ ਕਿਲੋ।
ਦੋ ਕਿਲੋ ਕਣਕ ਕਿੱਧਰ ਜੀ ਇੱਕ ਜੀ ਦੀ ਜਾ ਰਹੀ।
ਤੇ ਸਰਪੰਚ ਸਾਹਿਬ, ਫਿਰ ਤੁਸੀਂ ਜਦੋਂ ਇਹ ਕੁਐਸਚਨ ਕੀਤਾ ਉਹਨਾਂ ਨੂੰ, ਇੱਕ ਵਾਰੀ ਮੈਨੂੰ ਕਲੀਅਰਲੀ ਜਵਾਬ ਦਿਓ।
ਹਾਂਜੀ
ਇੱਕ ਵਾਰੀ ਜਵਾਬ ਤੁਸੀਂ ਪਹਿਲਾਂ ਦੇ ਚੁੱਕੇ ਹੋ, ਉਹ ਕਲੀਅਰਲੀ ਜਵਾਬ ਦਿਓ, ਉਦੋਂ ਕੀ ਗਿਆ ਤੁਹਾਨੂੰ?
ਹਾਂਜੀ।